ਇੱਕ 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 ਮਿੰਟ ਰੁਕਿਓ ਪਲੀਜ਼ ਯਾਰ। ਗੌਰਵ, ਤੁਸੀਂ ਨਾ ਆਸਮੇ ਬੈਸੋ। ਬਿੱਲੇ, ਥੋੜੇ ਜਿਹੇ ਯਾਰ ਡਿਸੀਜਨ ਆਪ ਵੀ ਲੈ ਲਿਓ। ਬਿੱਲਾ ਕਿੱਥੇ ਆ ਯਾਰ? ਗਾ- ਬਿੱਲਾ ਗਾਲਬ, ਇਹਨਾਂ ਰੇਡਰਾਂ ਦੇ ਯਾਰ ਕੱਪੜੇ ਮਰਾ ਦਿਓ ਪਲੀਜ਼। ਦੋਵਾਂ ਟੀਮਾਂ ਨੂੰ, ਦੋਵਾਂ ਟੀਮਾਂ ਦੇ ਰੇਡਰਾਂ ਦੇ ਮਰਾ ਦਿਓ ਯਾਰ ਪਲੀਜ਼। ਇਹ ਕੋਸਾ ਫਿਰ ਝਗੜਾ ਨਾ ਪਾਓ, ਜੇ ਕੱਪੜਾ ਮਾਰਿਆ ਫਿਰ ਮੈਚ ਚੱਲਣ ਦਿਓ। ਗੋਰੇ ਯਾਰ, ਤੁਸੀਂ ਇਹ ਕੰਮ ਪਹਿਲਾਂ ਪਲੀਜ਼। ਗੌਰਵ, ਤੁਸੀਂ ਵੀ, ਤੁਸੀਂ ਸਿਆਣੇ ਹੋ।
ਆ ਇੱਕ ਵੀਰ ਸਾਧੂ ਵਾਲੇ ਪਿੰਡ ਤੋਂ ਆਇਆ, ਉਹਦਾ ਓਪੋ ਦਾ ਫੋਨ ਡਿੱਗ ਪਿਆ। ਸੋ ਵੀਰ ਬਣ ਕੇ ਯਾਰ ਜੇ ਕਿਸੇ ਨੂੰ ਮਿਲੇ ਤੇ ਪ੍ਰਬੰਧਕਾਂ ਤੱਕ ਪੁੱਜਦਾ ਕਰਿਓ।
ਬਿੱਲੇ, ਹੁਣ ਹੁਣ ਜਿੱਦਾਂ ਹੁਣ ਜਿੱਦਾਂ ਹੈਗਾ ਇਹਨੂੰ ਚੱਲਣ ਦਿਓ। ਜੇ ਗਿਲਾ ਕਰਨਾ ਹੈ, ਮੈਚ ਚੱਲਣ ਤੋਂ ਪਹਿਲਾਂ ਕਰਿਆ ਕਰੋ, ਬੁਲਾਰੇ ਕੋਲੇ ਆ ਜਾਇਆ ਕਰੋ, ਬੁਲਾਰਾ ਬੋਲ ਦੂ। ਸਾਡਾ ਕੰਮ ਆ ਬੋਲਣਾ, ਅੱਗੇ ਤੁਹਾਡੀ ਜ਼ਿੰਮੇਵਾਰੀ। ਹੁਣ ਚੱਲਣ ਦਿਓ, ਹੁਣ ਤਾਂ ਕੰਮ ਚੱਲ ਪਿਆ। ਹੁਣ ਮੈਂ ਸਿੱਧਾ ਕਵਾਂ ਸੁਖਰਾਜ ਇਹਨਾਂ ਨੂੰ ਵੀ ਜਿਹਦੇ 'ਚ ਜੁਰਤ ਹੋਈ ਫਿਰ ਲਾ ਦੂਗਾ, ਹੋਰ ਕੀ ਹੈ। ਲੱਗੀ ਦੋਵੇਂ ਪਾਸੇ ਹੀ ਹੈ, ਕਰ ਜਾਈਏ ਤੇ ਜਾਈਏ ਕਿੱਧਰ? ਲੱਗੀ ਤਾਂ ਜੱਸੂ ਦੋਵੇਂ ਪਾਸੇ ਲੱਗੀ ਹੈ, ਕਿਹੜਾ ਭੁੱਲ ਥੋੜੀ ਹੈ। ਲੱਗੀ ਤਾਂ ਦੋਵੇਂ ਪਾਸੇ ਹੀ ਹੈ। ਜੇ ਤੁਸੀਂ ਸਮਝੌਤਾ ਕਰ ਲਓ, ਕੱਪੜਾ ਮਾਰ ਲਓ ਤੇ ਬਾਹਲੀ ਵਧੀਆ ਗੱਲ ਹੈ, ਤੇ ਨਹੀਂ ਭੈਣੀ ਵਾਲਿਆ ਫਿਰ ਲਾ ਦਿਓ ਜਿਹਦੇ ਲੱਗੀ ਆ, ਵੇਖੀ ਜਾਊ। ਆਪਣੇ ਕੋਲ ਤਾਂ ਦੋ ਫੜ ਦੀਆਂ ਗੱਲਾਂ ਹੀ ਆ ਸੋਨੀ, ਸਿੱਧੀ ਗੱਲ ਹੈ। ਜੇ ਮੰਨਦੇ ਆ ਤਾਂ ਕੱਪੜਾ ਮਰਾ ਲਓ, ਤੇ ਨਹੀਂ ਫਿਰ ਜੀ ਚ ਜ਼ਰੂਰਤ ਹੀ ਆਪੇ ਲੱਗੀ ਲਾ ਦੂਗਾ।
ਯਾਰ ਕੱਪੜਾ ਤਾਂ ਮਾਰ ਲਓ ਫਿਰ, ਐਡੀ ਕਿੱਡੀ ਗੱਲ ਹੈ ਯਾਰ। ਗੋਸ਼ੇ ਖਾੜ ਯਾਰ ਵੀਰ ਬਣ ਕੇ ਯਾਰ, ਆਪਾਂ ਹੁਣ ਕਾਹਤੋਂ ਝਮੇਲੇ 'ਚ ਪਏ ਆ ਯਾਰ, ਨਿੱਕੀ ਜੀ ਗੱਲ ਹੈ। ਗੱਲ ਜਿੱਦਬਾਜ਼ੀ ਹੁੰਦੀ ਆ, ਜਦੋਂ ਕੋਈ ਬੰਦਾ ਕਹਿੰਦਾ ਵੀ ਮੈਂ ਨਹੀਂ ਮੰਨਦਾ, ਉਦੋਂ ਚੱਕਰ ਪੈ ਜਾਂਦਾ ਵੀ ਮੈਂ ਨਾ ਮੰਨੂ, ਕੋਈ ਕੀ ਫਰਕ ਪੈਣਾ ਯਾਰ। ਵੀਰ ਬਣ ਕੇ ਨਿਮਰਤਾ ਰੱਖਿਆ ਕਰੋ, ਆ ਧੀਰਜ ਤੰਬਲ ਨਾਲ ਚੱਲਿਆ ਕਰੋ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਿਹੜੇ ਨਿਮਰਤਾ ਨਾਲ ਚੱਲਦੇ ਆ ਉਹ ਸਦਾ ਹੀ ਕਾਮਯਾਬ ਰਹਿੰਦੇ ਆ। ਆਕੜ ਬਹੁਤ ਮਾੜੀ ਹੁੰਦੀ ਹੈ। ਸੋ ਪਿਆਰ ਤੇ ਸਤਿਕਾਰ ਦੇ ਨਾਲ ਮੈਚ ਸ਼ੁਰੂ ਕਰੋ ਵੀਰ ਬਣ ਕੇ, ਮੈਚ ਸ਼ੁਰੂ ਕਰੋ। ਆਓ।